ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ?
ਵਧੀਆ ਵਧੀਆ।
ਕਈ ਦਿਨਾਂ ਬਾਅਦ ਦਰਸ਼ਨ ਹੋਏ ਆ।
ਦਰਸ਼ਨ ਅੱਜ ਕਰਨੇ ਕਰਾਉਣੇ ਪੈ ਗਏ ਮੈਨੂੰ।
ਕਰਾਉਣੇ ਪੈ ਗਏ ਕੀ ਆ, ਰਾਤ ਤੁਸੀਂ ਲਾਈਵ 'ਚ ਗਾਲਾਂ ਕੱਢੀਆਂ, ਫਿਰ ਆਉਣਾ ਪੈ ਗਿਆ ਅੱਜ।
ਠੀਕ ਆ। ਆਹ ਲੈ ਕੱਢਣੇ ਜਾਂਦੀ ਮੈਂ ਕਿਆ ਕਰਦੇ, ਚਾਰ ਸਾਲੇ ਮਹਿੰਗੇ ਪੈ ਗਏ ਸਾਨੂੰ ਬਾਈ।
ਗਾਲਾਂ ਮੈਂ ਕੋਈ ਕਿਸੇ ਬਣਾਵੇ ਨਾ। ਗਾਲਾਂ ਸਿਸਟਮ ਚ ਪਾਤਾ ਸਾਨੂੰ।
ਉਹੀ ਕਹਿੰਦਾ ਮੈਂ।
ਗਾਲਾਂ ਤੇ ਚਾਰ ਗੇੜੇ ਲਵਾਤੇ ਹਸਪਤਾਲ ਦੇ।
ਲੈ ਮੈਂ ਵੀ ਅੱਜ ਵੀ ਵਿੱਚ ਟੈਸਟ ਕਰਾ ਕੇ ਆਇਆ ਯਾਰ। ਰਾਤ ਦਾ ਫਿਰ ਹਨੇਰਾ ਹੋ ਗਿਆ, ਰਾਤ ਤਾਂ ਉਹਨੇ ਪੂਰੇ ਟੈਸਟ ਕਰੇ ਨਹੀਂ ਹਾਰਟ ਦੇ, ਫਿਰ ਅੱਜ ਕਰਿਆ ਸਵੇਰੇ।
ਸਾਰੇ ਕਰਤੇ ਹੁਣ। ਗੈਸ ਵਧੀਆ ਆਇਆ?
ਗੈਸ ਦਾ ਨਹੀਂ ਆਇਆ, ਜਿਹੜੀ ਮੇਰੇ ਉਰੇ ਪੱਤੀ ਵੱਜੀ ਦੀ ਨਾ,
ਓਹੋ।
ਉਹ ਹੱਡੀ ਕਰੈਕ ਆਈ ਆ।
ਜਦ ਤੈਨੂੰ ਦਰਦ ਕਰਾਈ ਨਹੀਂ ਤੇ।
ਉਹ ਜ਼ਿਆਦਾ ਯਾਰ ਗਏ ਡਾਕਟਰ ਕੋਲ।
ਹਾਂ।
ਦਵਾਈ ਜਿਹੜੀ ਉੱਥੇ ਵੱਜੀ ਦੀ ਆਪਣੇ ਬੰਨ ਪਰ, ਜਿਹੜੀ ਚੌੜ ਚ ਵੱਜੀ ਤੀ ਇਹਦਾ ਕਿ
ਕਿਹੜੀ ਪੱਤੀ? ਅੱਛਾ ਅੱਛਾ, ਉੱਥੇ।
ਆਹ ਪੱਠਾ, ਆਹ ਪੱਠਾ ਹੀ ਹੁੰਦੇ ਆ।
ਇੱਕ ਮਾੜੀ ਜਿਹੀ ਬੰਦੇ ਦੀ ਕਿਸੇ ਦੀ ਚੌੜ ਕਰੀ ਵੀ ਕਿੰਨੀ ਮਹਿੰਗੀ ਪੈ ਜਾਂਦੀ, 10,000 ਰੁਪਏ ਚ ਪੈਲੀ ਸਮਝ ਲਾ।
ਹਾਂ।
ਚੌੜ ਉਹਨੇ ਬ੍ਰੇਕ ਮਾਰੀ, ਅਸੀਂ ਸਾਰੇ ਟਰੈਕਟਰ ਪਰ ਨਾਰਮਲ ਬੈਠੇ ਆ ਰਹੇ ਸੀ, ਬ੍ਰੇਕ ਮਾਰੀ, ਪੱਤੀ ਮੇਰੇ ਉਰੇ ਵੱਜੀ ਯਾਰ।
ਕਰਾਲੀ ਦੀ ਹੈ ਨਾ? ਨਾ, ਦੂਈ ਡੈਕ ਵਾਲੀ ਦੀ।
ਡੈਕ ਵਾਲੀ, ਕਾਲੇ ਵਾਲੇ ਟਰੈਕਟਰ ਪਰ।
ਡੈਕ ਵਾਲੀ ਦੀ।
ਬ੍ਰੇਕ ਹੀ ਨਾ ਮਾਰਤੀ।
ਹੈਗਾ ਜਾਂ ਕੋਈ ਨਹੀਂ, ਹੁਣ ਉਰੇ ਪੱਤੀ ਵੱਜੀ ਮੇਰੇ। ਬਸ ਤੂੰ ਸਮਝ ਲੈ ਇਕੱਠਾ ਕਰਤਾ। ਉਸ ਤੋਂ ਬਾਅਦ ਮੈਂ ਆ ਕੇ ਲਵਲੀ ਤੋਂ ਦਵਾਈ ਲੱਤੀ।
ਆਹ ਚੀਜ਼ ਹੈ ਨਾ ਜਿਹੜੀ ਆਪਣੇ ਇਹ ਹੱਡੀ ਨਾ ਹਲਕੀ ਹੁੰਦੀ, ਦੂਏ ਫੱਟੀ ਤਰ੍ਹਾਂ ਹੁੰਦੀ ਆ ਇਹ।
ਹਾਂ ਹਟ। ਹਾਂ, ਆਹ ਜਿਹੜੀ ਹੱਡ ਇੱਕ ਵੱਜੀ ਅਚਾਨਕ ਆ ਨਾ, ਜੇ ਬੰਦੇ ਦੇ ਸਾਹਮਣੇ ਵੱਜੇ ਬੰਦਾ ਕੈੜਾ ਹੋ ਜਾਂਦਾ
ਹੂੰ ਹੂੰ ਹੂੰ।
ਹੂੰ ਹੂੰ ਹੂੰ
ਥੋੜਾ ਜਿਹਾ, ਅਚਾਨਕ ਵੱਜੀ ਪਿੱਛੇ ਤੇ। ਚੱਲ ਇਹਦੇ ਕੋਲ ਟੈਸਟ ਦਵਾਈ ਲੱਤੀ ਸੀ, ਇਹ ਕਹਿੰਦਾ ਹੋ ਜਾਣਾ ਠੀਕ, ਮਲੀ ਗਿਆ। ਮੈਂ ਗਿਆ ਵੀ ਰੋਪੜ ਮੈਰ ਪ੍ਰਧਾਨ, ਉਹਨੂੰ ਅਸੀਂ ਕਿਹਾ ਵੀ ਚੱਲ ਐਕਸਰਾ ਕਰ ਲਾ।
ਹੂੰ ਹੂੰ
ਉਹ ਨਹੀਂ, ਕਹਿੰਦਾ ਕੁਛ ਨਹੀਂ ਹੋਇਆ। ਉਹਨੂੰ ਦੇਖ ਕੇ ਇੱਕਣਾ ਜੀ ਕਹਿੰਦਾ ਬਾ ਤੂੰ ਆਹ ਦਵਾਈ ਲੈ ਲਾ, ਆਰਾਮ ਆ ਗਿਆ।
ਹੂੰ ਹੂੰ ਹੂੰ
ਚੱਲ ਮਹੀਨਾ ਤਾਂ ਔਖਾ ਪੈਂਦਾ ਰਿਹਾ ਕਿਉਂਕਿ ਹੱਡੀ ਤੇ ਅਕੜਾ ਰਿਹਾ।
ਹੂੰ।
ਉਹਤੇ ਬਾਅਦ ਵਾਰੀ ਆ ਗਈ ਹੁਣ ਸਿਆਲ ਦੀ।
ਹੂੰ।
ਸਿਆਲ ਚ ਆ ਕੇ ਫਿਰ ਤੈਨੂੰ ਪਤਾ ਚੰਗੇ ਭਲੇ ਹੱਡ ਦੁਖਣ ਲੱਗ ਜਾਂਦੇ ਆ।
ਲੱਗ ਜਾਂਦੇ ਬਾਈ।
ਕਹਿੰਦਾ
ਆ ਧੁੰਦ ਮਾ ਤਾਂ ਦੁਖਣੀ ਦੇ ਨਾਲੇ ਤੇ ਹੱਡਾਂ ਨੂੰ ਧੁੱਪਾਂ ਹੀ ਲੱਗੀ ਯਾਰ।
ਪਰਸੋਂ ਚੌਥੇ ਦੀ ਮਾੜੀ ਮਾੜੀ ਦੁਖਦੀ ਆ, ਪਰਸੋਂ ਚੌਥੇ ਦੀ ਮਾੜੀ ਮਾੜੀ ਦੁਖਦੀ ਸੀ, ਕੱਲ ਹਾਲੀ ਜ਼ਿਆਦਾ ਹੋਊਗੀ। ਰਾਤ ਕੱਲ ਸ਼ਾਮ ਨੂੰ ਇਹ ਜੋ ਨਾ ਇੱਥੇ ਦਰਦ ਹੋਵੇ ਸੀਨੇ 'ਚ, ਮੈਂ ਕਿਹਾ ਲੈ ਵੀ ਇਹ ਤਾਂ ਅਟੈਕ ਵਾਲਾ ਕੰਮ ਆ ਗਿਆ ਉਹਦੇ ਗਾਣੇ।
ਹੂੰ
ਉਹਦੇ ਕੋਲ ਗਿਆ ਕੱਲ ਸ਼ਾਮ ਨੂੰ, ਉਹ ਕਹਿੰਦਾ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਤੂੰ ਚੱਲ ਆ ਖੂਨ ਖਾਨ ਦੇ ਟੈਸਟ ਕਰਾ ਲਈ। ਫਿਰ ਮੈਂ ਕਿਹਾ ਵੀ ਇਹ ਪੱਤੀ ਆ। ਫਿਰ ਮੈਂ ਅੱਜ ਮੈਕਰੋ ਲਗਾਈ ਕੋ ਗਿਆ, ਉਹਨੇ ਇੱਧਰ ਦਾ ਕਰਿਆ ਫਿਰ ਸਕੈਨ, ਕਹਿੰਦਾ ਹਾਂ ਤੇਰੀ ਹੱਡੀ ਕਰੈਕ ਹੋਈ ਵੀ ਹੋ ਰਹੀ ਪਹਿਲਾਂ ਦੀ ਉੱਕਣਾ ਹੀ ਉਹ ਵੀ ਚਲੋ ਜੁੜਤਾ ਉਹ ਗਈ ਜਿੱਕਣਾ ਉਹਨੂੰ ਜੋੜਨਾ ਤਾਂ ਉਹ ਛੋਹ ਤਾਂ ਹੁੰਦੀ ਆ ਉਹਦੇ ਵਿੱਚ, ਵੀ ਇਹਦੇ 'ਚ ਇਨਫੈਕਸ਼ਨ ਹੋ ਗਈ ਕੋਈ,
ਹੂੰ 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 ਹੂੰ। ਅੱਛਾ।
ਵੀ ਉਹਦੇ ਕਰਕੇ ਦਰਦ ਹੋਇਆ ਇਹ ਜਿਹੜਾ ਇੰਨਾ ਹੁੰਦਾ।
ਹੂੰ
ਹੁਣ ਵੀ ਹੁੰਦਾ ਮਾੜਾ ਮਾੜਾ ਜਿਹਾ ਹੁੰਦਾ ਉਹ, ਪਰ ਕੱਲ ਜ਼ਿਆਦਾ ਹੋਇਆ।
ਹੂੰ ਹੂੰ।
ਆਹ ਚੀਜ਼ ਹੋਈ ਆ, ਹੋਰ ਤਾਂ ਕੁਛ ਨਹੀਂ ਤਾਂ।
ਹੂੰ।
ਬਾਕੀ ਤੁਸੀਂ ਮਖੌਲ ਕਰੀ ਗਏ ਆ ਪਿੱਛੇ ਤੇ।
ਸਰੀਰ ਦਾ ਢਕੇ ਢਕ।
ਤੈਨੂੰ ਮੈਂ ਸਹੀ ਫੋਨ ਕਰਿਆ, ਤੂੰ ਮੈਨੂੰ ਮਖੌਲ ਕਰਦਾ ਦੇਖ ਲੈ।
ਉਹ ਮਖੌਲ ਨਹੀਂ ਤਾਂ ਕਰਦਾ, ਮੈਂ ਕਿਹਾ ਉਹਦੇ ਦਰਦ ਲੱਗਿਆ ਵਾ, ਠੰਡ ਲੱਗ ਗਈ ਮੈਂ ਕਿਹਾ ਉਹਨੂੰ।
ਠੰਡ ਤਾਂ ਨਹੀਂ ਲੱਗੀ।
ਮੈਂ ਮਖੌਲ ਤਾਂ ਕਰਦਾ, ਮਖੌਲ ਤਾਂ ਉਹਨੇ ਘਰਿਆ ਤਾਂ ਗੱਗੇ ਨੇ, ਗੱਗਾ ਜਦੇ ਘੰਟੇ ਬਾਅਦ ਉੱਥੇ ਜਾ ਰਿਹਾ। ਮੈਂ ਤਾਂ ਮੈਨੂੰ ਤਾਂ ਪਤਾ ਵੀ ਭਗਤ ਬੰਦੇ ਮਖੌਲ ਨਾ ਕਰੋ ਭਾਈ।
ਲੈ
ਆਹ ਠੀਕ ਨਹੀਂ ਗੱਲ। ਹਾਂ।
ਭਗਤ ਬੰਦੇ ਦਾ ਮੈਂ ਤਾਂ ਤੂੰ ਸੱਚ ਦੱਸਤਾ ਤਾ, ਮੈਂ ਨਹੀਂ ਆ ਜਾਣਾ ਤਾਂ।
ਆਹੋ।
ਬੱਦਲਵਾਈ ਹੋਈ ਜਾਂਦੀ।
ਬੱਦਲ ਬਾਈ ਪਰਸੋਂ ਨੂੰ ਮੀਂਹ ਦੱਸਿਆ ਵਾ, ਸ਼ੁੱਕਰਵਾਰ ਨੂੰ ਐਨ ਪੂਰਾ।
ਹੂੰ।
ਬੱਦਲ ਬਾਈ ਦਾ 3 ਵਜੇ ਦੱਖਣ ਦੇ ਬੁੱਲੇ ਆਏ ਆ। ਜੇ ਕੱਲ ਨੂੰ ਦੱਖਣ ਚੱਲ ਪਿਆ ਤਾਂ ਮੀਂਹ
100%।
ਮੀਂਹ ਤਾਂ ਪੈ ਜਾਣਾ ਪਰਸੋਂ ਨੂੰ ਪੱਕਾ ਮੀਂਹ
ਪੱਕਾ ਹੈ।
ਯਾਰ ਜਿਹੜੇ ਹਿਸਾਬ ਨਾਲ ਗਰਮੀ ਆ, ਮੀਂਹ ਤਾਂ ਦਿਖਦਾ ਹੀ ਆ ਵੀ ਇੰਨੀ ਜ਼ਿਆਦਾ ਗਰਮੀ।
ਤਾਂ। ਗਰਮੀ ਬਹੁਤ ਹੈ, ਗਰਮੀ ਬਹੁਤ ਹੈ।
ਸ਼ੁੱਕਰਵਾਰ ਨੂੰ 100% ਦੱਸਦਾ ਫੋਨ।
ਫੇਰ ਸ਼ੁੱਕਰਵਾਰ ਨੂੰ ਮੇਲ ਆ ਰਾਜ ਦੇ।
ਹਾਂ, ਬਾਹਰ ਨੂੰ ਘੱਟ ਦੱਸਦਾ, ਐਤਵਾਰ ਨੂੰ ਦੱਸਦਾ ਨਹੀਂ ਫਿਰ।
ਇਹਨੂੰ ਮੈਂ ਕਿਹਾ ਮੈਂ ਤਰਪਾਲ ਪਾ ਲੈਂਦੇ ਉੱਪਰ ਇਹਨੂੰ, ਠੀਕ ਨਹੀਂ ਗੱਲ?
ਤਰਪਾਲ ਚਾਹੀਦੀ ਆ।
ਉੱਥੇ ਅੱਧੇ ਜਿਹੜਾ ਟੀਨਾਂ ਹੋ ਗਈਆਂ। ਮੈਂ ਕਿਹਾ ਇੱਧਰਲਾ ਪਾਸਾ ਹੀ ਰਹਿ ਗਿਆ, ਤਰਪਾਲ ਪਾ ਲੈਂਦੇ, ਬੜੀ ਤਰਪਾਲ ਹੈਗੀ ਆ। ਠੀਕ ਨਹੀਂ ਗੱਲ?
ਹਾਂ ਚੱਲ, ਬਾਕੀ ਮੌਕੇ ਸਿਰ ਪੈ ਜੂ।
ਬਚਾਓ ਤਾਂ ਮਾੜਾ ਮੋਟਾ ਬਚਾਓ ਤਾਂ ਹੋ ਉਹਦਾ।
ਨਹੀਂ ਨਹੀਂ, ਬਹੁਤ ਫਰਕ ਆ ਯਾਰ।
ਹਾਂ
ਜੇ ਰੋਟੀ ਖਾਣੀ ਬੰਦੇ ਨੇ ਉਸੇ ਤੋਂ ਪਾ ਦੇਵੇ ਬਸ।
ਹਾਂ, ਬਸ ਝੁੰਗੀ ਟਾਈਪ ਬਣਾ ਦੇ ਐ।
ਹਾਂ, ਝੁੰਗੀ ਟਾਈਪ ਪਾ ਦੇ, ਕਿਤੇ ਨਹੀਂ ਖੜਦਾ ਹੈਗਾ ਤੰਬੂ ਵਾਂਗੂ।
ਆਹ
ਬਾਕੀ ਜਿਹੜਾ ਬੂਟੇ ਵਾਲੇ ਨੰਬਰ ਦਿੱਤਾ ਤਾਂ ਮੈਂ।
ਫੋਨ ਆਉਂਦਾ ਉਹਦੇ ਕੱਲ ਦੇ।
ਹਾਂ
ਮੈਂ ਕਿਹਾ ਆ ਜਾ, ਸੌਦਾ ਕਰ ਲੈਣਾ।
ਹਾਂ
ਮੈਂ ਆ ਤਾਂ ਸਾਈ ਬੂਟੇ ਦੇਖ, ਤੂੰ ਪਹਿਲਾਂ ਵੀ ਦੇਖ ਗਿਆ।
ਹਾਂ, ਮੈਨੂੰ ਕਹੀ ਜਾਵੇ ਤੂੰ ਦਿਖਾ ਕੇ ਲਿਆ, ਕਹਿੰਦਾ ਬੂਟੇ ਸੁਣ ਤਾਂ ਲੈ ਮੇਰੀ, ਸੁਣ ਨਾ, ਕਹਿੰਦਾ ਬੂਟੇ ਦਿਖਾ ਕੇ ਲਿਆ।
ਮੈਂ ਕਿਹਾ ਕਹਿੰਦਾ ਬੱਟੇ ਦਾ ਟਾਈਮ ਹੈ। ਮੇਰੀ ਗੱਲ ਸੁਣੀ। ਹਾਂ ਹਾਂ,
ਉਹ ਮੈਂ ਕਿਹਾ ਮਲਕੀਤ ਬਾਈ ਦੇ ਭਤੀਜੇ ਦੇ। ਉਹ ਅੱਛਾ, ਕਹਿੰਦਾ ਫਿਰ ਤਾਂ ਮੈਂ ਚੱਲਿਆ। ਮੈਂ ਜਾ ਫਿਰ ਤੂੰ।
ਮੈਨੂੰ ਕਹਿੰਦਾ ਵੀ 31 ਮਾਰਚ ਨੂੰ ਪੱਟਣੇ ਆ, 5-10 ਦਿਨ ਗਏ ਆ ਤੇ।
ਨਹੀਂ, 31 ਮਾਰਚ ਨਹੀਂ ਕਹਿੰਦਾ ਫਿਰ ਪਟਾਉਣੀ, ਫਿਰ ਪਟਾਉਣੀ 15 ਅਪ੍ਰੈਲ ਤੇ ਬਾਅਦ।
ਹਾਂ,
15 ਅਪ੍ਰੈਲ ਨੂੰ ਕਣਕ ਦਾ ਵੱਢ ਹੋ ਜਾਣੀ।
ਕਣਕ ਤਾਂ ਵੱਢ ਹੋ ਜਾਣੀ।
ਫੇਰ ਯਾਰ ਫਿਰ ਗਾਹਾਂ ਹੋ ਜਾਣੇ ਲੇਟ
10 ਮਿੰਟ 10 ਦਿਨ ਪਿੱਛੇ।
ਨਾ। ਫਿਰ ਪਹਿਲਾਂ ਆਪਾਂ ਨੇ ਵੇਚ ਦੇਣੀ ਕਣਕ ਤਾਂ ਕਿ ਉਹਨੂੰ ਜੇ ਪੈਸੇ ਬਣਦੇ ਆ, ਪਹਿਲਾਂ ਵੇਚ ਦੇਣੀ ਆਪਾਂ ਨੂੰ, ਉਹਦੇ ਚੱਕਰ ਨਹੀਂ
ਫੇਰ ਠੀਕ ਹੈ ਜੇ ਤੂੰ ਪਹਿਲਾਂ ਵੀ।
ਗੁੱਜਰਾਂ ਨੂੰ, ਗੁੱਜਰਾਂ ਨੂੰ।
ਹੈਗਾ। ਆਪਣੇ ਖੇਤ ਖਾਲੀ ਕਰ ਦੇਣਾ, ਗੁੱਜਰਾਂ ਨੂੰ ਦੇ ਦੂੰਗੇ ਕਿਤੇ, ਉਹ ਕਿਤੇ ਸਾਸਤੀ ਪੈਣੀ ਹੈ ਦੂਈ ਫੇਰ, ਹੈ ਕਿ ਨਹੀਂ?
ਹਾਂ, ਫੇਰ ਉਹ ਤਾਂ ਚੱਲ ਕਰ ਦੇਣਾ, ਉਹ ਤਾਂ ਗੁੱਜਰਾਂ ਨੂੰ ਦੇਣੀ ਪੈਣੀ ਨਾ। ਪੈਂਦੀ ਤਾਂ ਮਹਿੰਗੀ ਆ, ਬਹੁਤ ਮਹਿੰਗੀ ਪੈਂਦੀ ਆ ਉਹ।
ਹਾਂ
1500 ਕੁਆਂਟਲ ਨਿਕਲੀ ਤਾਂ 30 35 ਹਜ਼ਾਰ ਦੀ ਹੋਣੀ ਆ।
ਹਾਂ, ਹੋਰ
ਗੁੱਜਰ ਊਂ ਲੈ ਜਾਂਦੇ ਆ 25 30 ਹਜ਼ਾਰ ਦਾ ਕਿੱਲਾ।
ਫਿਰ ਉਹ ਉੱਥੇ ਹੀ ਆ ਜਾਣਾ ਕੰਮ, ਠੀਕ ਨਹੀਂ ਹੈਗਾ। ਪਹਿਲਾਂ ਬੱਲ ਨਿਕਲੀ ਆਪਣੀ ਦੇ ਦੇ। ਨਹੀਂ ਉਹ ਗੱਲਾਂ ਦੋ ਗੱਲ ਨਹੀਂ ਆ ਵੀ ਨਹੀਂ ਤੈਨੂੰ ਪਹਿਲਾਂ ਖਾਲੀ ਕਰਕੇ ਦਊਂਗਾ ਅਸੀਂ, ਨਹੀਂ ਤੈਨੂੰ 15 ਮਾਰਚ ਤੇ ਬਾਅਦ ਪਟਾਉਂਗੇ, ਅਸੀਂ ਕਣਕ ਵੱਢ ਲੂੰਗੇ।
ਨਹੀਂ, ਜੇ ਤਾਂ ਫਿਰ ਗੁੱਜਰਾਂ ਨੂੰ ਵੇਚਣੀ ਫਿਰ ਤਾਂ ਇੱਕੋ ਗੱਲ ਆ।
ਫਿਰ ਤਾਂ ਵਿਕ ਜਾਣੀ ਗੁੱਜਰਾਂ ਨੂੰ ਤਾਂ।
ਫਿਰ ਤਾਂ ਹੁਣੀ ਤੇ ਤਿਆਰੀ ਕਰ ਲਵੇ 10 20 ਦਿਨ ਤੇ, ਜਾਂ ਥੋੜੀ ਹੋਰ ਬੜੀ ਹੋ ਗਈ।
ਮੈਂ ਕਹਿ ਦਿੱਤਾ ਇਹਨੂੰ ਦੇ ਦੇਣੀ, ਦੇ ਦੇਣੀ
ਹਾਂ, ਜਬਲ ਨਿਕਲਿਆ ਹੀ ਬਸ।
ਬੱਲ ਨਿਕਲਣੀ ਕਹਿ ਪਿਆ 10 ਦਿਨ ਲੇਟ ਵਾਢਾ ਲਾ ਲਿਓ ਪਰ ਊਂ।
ਗੁੱਜਰਾਂ ਨੂੰ ਦੇ ਦੂੰਗੇ ਕਣਕ ਯਾਰ। ਚੱਲ ਦੇਖੀਏ ਉਹਨੂੰ ਜਾ ਕੇ ਹੁਣ।
ਚੱਲ ਦੇਖ ਕਰਾ, ਮੈਂ ਸੌਦਾ ਤੇਰਾ ਵੀ ਨਿਬੇੜੀਏ ਅੱਜ।
ਚੱਲ ਨਾ ਨਵੇੜ ਆ ਜਾ, ਬਾਅਦ ਚ ਮੰਗ ਲੈਣਾ 15 ਕੁ ਲੱਖ।
ਲਓ ਜੀ, ਖੇਤ ਕਿ ਨਹੀਂ ਆਏ ਤੇ ਕਿਹੜਾ ਮਨ ਹੁਣ ਕੰਮ ਨਿਬੇੜ ਕੇ ਕੱਖ ਕੰਡੇ ਦਾ। ਹੁਣ ਆ ਬਾਲਣ ਰਹਿ ਗਿਆ, ਇਹ ਚੁਗਾ ਗਿਆ ਸੱਕ, ਇਹ ਬਹੁਤ ਵਧੀਆ ਬਲਦਾ ਏ। ਇਹ ਹੁਣ ਇਕੱਠਾ ਕਰਾਂਗੇ ਕੱਲ ਨੂੰ। ਉੱਧਰ ਤਾਂ ਚੱਕ ਲਏ ਗਏ ਤੇ ਪਰਲੀਆਂ ਤਿੰਨ ਚਾਰ ਲਾਈਨਾਂ ਦੇ ਇਕੱਠੇ ਕਰ ਲਏ ਗਏ ਤੇ ਇਹਦਾ ਇਕੱਠੇ ਕਰਾਂਗੇ ਜਿੱਕਣਾ ਆਹ ਪਈਆਂ ਹੁਣ ਸਾਰਾ ਹੀ ਪੈਣਾ। ਕੱਲ ਨੂੰ ਦੇਖਦੇ ਆ, ਕੱਲ ਨੂੰ ਤੇ ਇੱਕ ਪ੍ਰੋਗਰਾਮ ਆ ਵਿਆਹ ਜਿਹਦਾ, ਉਸ ਤੋਂ ਬਾਅਦ ਪਰਸੋਂ ਨੂੰ ਦੇਖਦੇ ਆ ਰੱਖ ਕੇ ਬੰਦਾ ਇੱਕ ਸਾਰਾ ਹੀ ਇਕੱਠਾ ਕਰਕੇ, ਫਿਰ ਉਹ ਤੋਂ ਬਾਅਦ ਮਾੜਾ ਮਾੜਾ ਤਵੀਆਂ ਗੱਲ ਵਾਹ ਕੇ ਉਹ ਤੋਂ ਬਾਅਦ ਪਲਾਉ ਫੇਰਾਂਗੇ। ਇੱਕ ਸਲਾਹ ਬਣਦੀ ਆ ਵੀ JCB ਫੇਰੀਏ, ਵੀ JCB ਲੋਟ ਰਹੂੰਗੀ ਕਿ ਪਲਾਉ ਲੋਟ ਰਹੂੰਗੇ। JCB ਗੱਲ ਆਏ ਆ ਵੀ ਜੇ JCB ਫੇਰਦੇ ਆ ਫਿਰ JCB ਨੇ ਆਹ ਚੀਜ਼ ਵੀ ਕੱਢ ਦੇਣੀ। ਹੁਣ ਜਿਹੜੀ ਆਹ ਚੀਜ਼ ਆ ਆਹ, ਇਹ ਪਲੌਆਂ ਗੈਲ ਨਹੀਂ ਨਿਕਲਣੀ ਹੈਗੀ। ਆਹ ਤਾਂ ਪਲੌਆਂ ਨੇ ਕੱਢ ਦੇਣੀ ਆ ਜੜਾਂ, ਆਹ ਪਲਾਉ ਤੇ ਨਹੀਂ ਨਿਕਲਣੀ, ਨਾ ਆਹ ਨਿਕਲਣੀ ਪਲਾਉ ਤੇ, ਜਿੱਕਣਾ ਹੇਠਾਂ ਮੁਸਲੀ ਆ, ਇਹ ਚੀਜ਼ਾਂ ਪਲਾਉ ਤੇ ਨਹੀਂ ਨਿਕਲਣੀਆਂ, ਇਹ JCB ਨੇ ਕੱਢਣੀਆਂ ਇਹ ਨਾ। ਇੱਕ ਸਲਾਹ ਬਣਦੀ ਆ ਬਈ JCB ਵਾਲੇ ਨੂੰ ਪੁੱਛੀਏ ਵੀ ਕਿੰਨੇ ਪੈਸੇ ਲੈਂਦਾ।
ਪਲਾਉ ਦਾ ਤਾਂ 5-6 ਹਜ਼ਾਰ ਰੁਪਏ ਕਿੱਲੇ ਦਾ ਏ। ਬਾਕੀ ਹੁਣ JCB ਦਾ ਦੇਖਦੇ ਆ ਵੀ ਕਿੰਨਾ ਏ, ਪਤਾ ਕਰਦੇ ਆ। ਫੇਰ ਉਹ ਤੇ ਬਾਅਦ ਸਲਾਹ ਬਣਾਉਂਦੇ ਆ ਵੀ ਪਲਾਉ ਫੇਰੀਏ ਕਿ JCB। JCB ਕੇ ਲਾਏ ਆ ਵੀ ਕੋਈ ਜੜ ਨਹੀਂ ਰਹਿਣੀ, ਪੱਧਰ ਤੇ ਸਭ ਜੜਾਂ ਨਿਕਲ ਜਾਣੀਆਂ। ਪਲਾਉ ਗੱਲ ਹਲੇ ਮਾੜੀ ਮੋਟੀ ਰਹਿ ਵੀ ਜਾਣੀ, ਕਿਉਂਕਿ ਆਪਾਂ ਨੇ ਹੁਣ ਇਹਨੂੰ ਤਿਆਰ ਕਰਕੇ ਇਹ ਚ ਗੰਨਾ ਲਾਉਣਾ ਏ, ਫੇਰ ਬੂਟੇ ਲਾਉਣੇ ਆ। ਫਿਰ ਇਹ ਚੀਜ਼ ਨੂੰ ਦਿੱਕਤ ਨਾ ਕਰੇ ਪਲਾਵਾਂ ਨੂੰ, ਨਾ ਸੌਰੀ, ਸਿਆੜ ਕੱਢਣ ਨੂੰ ਪਲਾਉ ਗੱਲ। ਬਾਕੀ ਦੇਖਦੇ ਆ ਵੀ JCB ਫੇਰੀਏ ਕਿਆ ਫੇਰੀਏ, ਇਹੀ ਸਲਾਹ ਚੱਲਦੀ ਆ ਹਲੇ। ਪਲਾਉ ਵਾਲੇ ਤਾਂ ਪੁੱਛ ਲਿਆ ਤਾਂ ਰੇਟ, JCB ਵਾਲੇ ਨੂੰ ਨਹੀਂ ਪੁੱਛਿਆ। ਬਾਕੀ ਹੁਣ JCB ਵਾਲੇ ਨੂੰ ਪੁੱਛੂੰਗਾ ਵੀ ਕਿੰਨੇ ਪੈਸੇ ਮੰਗਦਾ। 10 ਲਾਈਨਾਂ ਏ ਇੱਕ ਟੋਟਲ। ਹੁਣ ਦੇਖਦੇ ਆ ਕਿੰਨਾ ਕੁ ਟਾਈਮ ਲੱਗੂ ਇੱਕ ਲਾਈਨ ਨੂੰ, ਕੁਝ ਵੀ ਨਹੀਂ ਲੱਗਣਾ JCB ਗੱਲ ਤਾਂ। MLA ਸਾਹਿਬ ਵੀ ਪਹੁੰਚ ਗਏ।
ਮਹਾਰਾਜ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਮੈਂ ਤਾਂ ਆਹੀ ਦੇਖਦਾ ਵੀ JCB ਫੇਰੀਏ ਕਿ ਪਲਾਉ ਫੇਰੀਏ।
ਮੈਂ ਤਾਂ ਕਹਿੰਦਾ ਨਹੀਂ ਪਲਾਉ ਫੇਰਦੇ ਯਾਰ, ਤਾਂ ਵੀ ਕਿਆ।
ਪਲਾਉ ਨੇ ਵੀਰ ਆਹ ਚੀਜ਼ ਨਹੀਂ ਕੱਢਣੀ ਹੈਗੀ ਆਹ।
ਅੱਛਾ, ਹਾਂ, ਉਹ ਫਿਰ ਉਹਨੂੰ ਪੁੱਛ ਲੈ, ਧੀਰੇ ਨੂੰ ਪੁੱਛ ਲੈ ਕਿਆ ਕਹਿੰਦਾ ਫਿਰ।
ਹਾਂ, ਪਲਾਉ ਨੇ ਆਹ ਨਹੀਂ ਕੱਢਣੀ, ਉਹ ਨਹੀਂ ਕੱਢਣੀ, ਸਾਈਡ ਵਾਲੀਆਂ ਜਿਹੜਾ ਪਲਾਉ ਛੱਡਦਾ ਨਹੀਂ।
ਜੇ ਉਨਾ ਕੇ ਖਰਚਾ ਆਉਂਦਾ ਨਾ, ਫੇਰ ਉਹਨੂੰ ਉਹ ਮਸ਼ੀਨ ਵਾਲੇ ਪੁੱਛ ਲੈ।
ਮੈਂ ਉਹੀ ਪੁੱਛਿਆ ਵੀ ਜੇ 1000 ਖੰਡ ਦਾ ਫਰਕ ਹੋਇਆ ਤਾਂ ਮਸ਼ੀਨ ਚੰਗੀ ਆ।
ਹਾਂ, ਨਾ ਨਾ, ਕੁਛ ਨਹੀਂ ਹੈ।
ਫਿਰ ਪਲਾਉ ਇੱਕ ਹੋਰ ਵੀ ਆ।
ਇੱਕ ਹੋਰ ਆ, ਤੈਂ ਤਾਂ ਲਾਈਨਾਂ ਹੀ ਕਰਾਉਣੀ ਨਾਲੇ ਪਲਾਉ ਸਾਰੇ ਖੇਤ ਫੇਰਨਾ ਫੇਰਨਾ।
ਹਾਂ, ਪਲਾਉ ਇੱਕ ਹੋਰ ਵੀ ਆ ਵੀਰ, ਪਲਾਉ ਕਾ ਬੰਦੇ ਵੀ ਚਾਹੀਦੇ ਚਾਰ।
ਹਾਂ ਹਾਂ।
ਜਾਂ ਪਲਾਉ ਜਾਂਦਾ ਏ, ਜੜ ਇੱਧਰ ਬਾਹਰ ਆ ਜਾਂਦੀ ਆ।
ਹਾਂ,
ਜੇ ਅਗਲੀ ਵਾਰੀ ਆਉਣ ਤੇ ਪਹਿਲਾਂ ਨਹੀਂ ਚੱਕੀ, ਉਹ ਫੇਰ ਦੱਬ ਦਿੰਦਾ।
ਉਹਨਾਂ ਫੇਰ ਦੱਬ ਦੇਣੀ ਸਾਰੇ।
ਮੈਂ ਦੇਖਿਆ ਉਧਰ ਖੱਤੀ ਵਿੱਚ ਅਸੀਂ ਚਾਰ ਜਣੇ ਲੱਗੇ ਵੇ ਤੇ ਤਾਂ ਅਸੀਂ ਜੜਾਂ ਚੱਕੀਆਂ।
ਹੂੰ। ਹਾਂ ਹਾਂ ਹਾਂ। ਹਾਂ, ਨਾ ਨਾ, ਤੂੰ ਫਿਰ ਮਸ਼ੀਨ ਨੂੰ ਪੁੱਛ ਲੈ ਇਹਨੂੰ ਕਿਆ ਕਹਿੰਦਾ, ਤੇਰੇ ਨੂੰ ਹੈ ਨਹੀਂ ਨੰਬਰ ਉਹਦਾ?
ਹੈਗਾ ਨੰਬਰ ਤਾਂ।
ਜਾਂ ਮੈਂ ਪੁੱਛ ਲੈਣਾ, ਦੱਸ।
ਨਾ ਨਾ, ਪੁੱਛਦਾ ਉਹਨੂੰ, ਮੈਂ ਕਰਦਾ ਗੱਲ, ਭੋਲੂ ਬਾਈ ਨੂੰ ਕਿਹਾ ਤਾਂ। ਬਾਕੀ ਮੈਂ ਕਿਹਾ ਪਹਿਲਾਂ ਕੱਲ ਨੂੰ ਇੱਕ ਵਾਰੀ ਆ ਚੁਗ ਲਈਏ।
ਨਾ ਨਾ, ਉਹ ਮੰਗਦਾ ਬਥੇਰਾ ਕੁਛ ਹੁੰਦਾ, ਕੋਈ ਗੱਲ ਨਹੀਂ।
ਆਹੋ ਤਾਂ ਚੱਲ ਹੈ ਆ, ਮੈਂ ਕਿਹਾ ਇੱਕ ਵਾਰੀ ਸੱਕ ਜਾ ਚੁਗ ਲਈਏ, ਉਤੇ ਬਾਅਦ ਫੇਰ ਗੱਲ ਕਰਦੇ ਆ।
ਹੂੰ। ਆਹੋ।
ਮੰਗਦੇ ਤਾਂ ਸਾਰੇ ਹੀ ਹੁੰਦੇ ਆ, ਅੱਜ ਉਧਰ ਬੂਟਿਆਂ ਦਾ ਸੌਦਾ ਕਰਾਉਂਦੇ ਤੇ ਮਲਕੀਤ ਬਾਈ ਵਾਲਿਆਂ ਦਾ ਹੋਇਆ ਨਹੀਂ ਹੈਗਾ।
ਹੂੰ।
ਮੰਗਦੇ ਤਾਂ ਬਹੁਤ ਕੁਛ ਤੇ ਉਹਦੇ ਗਾਣੇ।
ਅੱਛਾ, ਉਹਦੇ ਕਿਆ ਕੁਛ ਲਾਇਆ ਫਿਰ?
ਫਿਰ ਮੈਂ ਉਹਨੂੰ ਕਹਿੰਦਾ ਮੈਂ ਕਾਲੇ ਵਾਲਾ ਵੀ ਦੇਖ ਕੇ ਆ।
ਹਾਂ, ਅੱਛਾ।
ਉਹ ਕਹਿੰਦਾ ਮੈਂ ਦੇਖੂੰਗਾ ਕਾਲੇ ਵਾਲਾ। ਮੈਂ ਉਹਨੂੰ ਕਹਿੰਦਾ ਮੈਂ ਕਾਲੇ ਵਾਲਾ ਦੇਖ ਵੀ ਤੇਰੇ ਗੱਲ ਉਹ ਸੌਦਾ ਕਰਾਉਂਦੇ ਆ।
ਹਾਂ, ਠੀਕ ਹੈ।
ਬਾਕੀ ਦੇਖਦੇ ਆ ਹੁਣ ਕਿਆ ਕਹਿੰਦਾ। ਉਹ ਕਹਿੰਦਾ ਤਾਂ ਹੈਗਾ ਤਾਂ ਕਹਿੰਦਾ ਮੈਂ ਕਾਲੇ ਵਾਲਾ ਦੇਖ ਕੇ ਆਉਂਗਾ।
ਆਹੋ, ਨਾ ਠੀਕ ਹੈ।
ਆ ਵੀ ਚੁਗਣਾ ਪੈਣਾ, ਬਹੁਤ ਬਾਲਣ ਖੜਿਆ ਪਿਆ ਬਰੀਕ ਬਰੀਕ ਜਾ।
ਹਾਂ,
ਇਹ ਸਾਲਾ ਖਰਾਬ ਕਰਦਾ ਤਵੀਆਂ, ਫੇਰਨੇ ਨੂੰ ਵੀ ਦਿੱਕਤ ਕਰਦਾ, ਊਂ ਵੀ ਆਈ ਜਾਣਾ ਫਿਰ ਇਹਦੇ ਵਿੱਚ।
ਹੁਣ ਇਹਦੇ ਚ ਗੰਨੇ ਵੀ ਦੂਗਾ ਫਿਰ?
ਗੰਨਾ ਲਾ ਕੇ ਬੂਟੇ ਫੇਰਦੇ ਆ ਚੱਲ।
ਉਹ ਨਹੀਂ ਆਇਆ ਫਿਰ ਨਾ।
ਤਿਆਰੀ ਕਰਦੇ ਆ ਇਹਦੀ ਹੁਣ।
ਉਹਦੇ ਚ ਲਾ ਦੂੰਗਾ ਫਿਰ।
ਬਾਕੀ ਦੇਖਦੇ ਆ ਜੜਾਂ ਜੁੜਾਂ ਜੀਆਂ ਕੱਢ ਕੇ ਐਨ ਬਣਾ ਕੇ ਇਹਨੂੰ ਫੁੱਲ ਵਰਗਾ।
ਹੈ। ਆਹ ਵੀ ਤਾਂ ਖੇਤ ਪੱਟਣੀ ਹੈ ਤੇ।
ਹੈ?
ਆਹ ਵੀ ਤਾਂ ਪੱਟਣੀ ਕਿਤੇ।
ਹਾਂ, ਉੱਥੇ ਮੱਕੀ ਲਾਉਣੀ ਉਹਦੇ ਚ।
ਨਾ ਨਹੀਂ, ਫਿਰ ਇਹਦੀ ਮੱਕੀ ਲਾ ਦੇ, ਉਹਦੇ ਲਾ ਦੇ ਬੂਟੇ।
ਨਹੀਂ, ਉਹਦੇ ਚ ਮੱਕੀ ਲਾਉਣੀ ਆ, ਉਹਦੇ ਬੂਟੇ ਨਹੀਂ ਲੱਗਣੇ ਹੈਗੇ। ਹੁਣ ਧਾਨ ਲਾਵਾਂਗੇ ਉਹਦੇ ਚ।
ਹਾਂ, ਨਾ ਖੇਤ ਵਾਲੀ ਹੋ ਜਾਂਦਾ ਨਾਲੇ।